ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੋ ਤੁਸੀਂ ਆ ਟਰੈਕਟਰ ਅੱਗੇ ਪਿੱਛੇ ਹੁੰਦਾ ਦੇਖ ਰਹੇ ਹੋ, ਇਹ ਕਣਕ ਦੀਆਂ ਵਾਧੂ ਕੰਬਾਈਨ ਤੋਂ ਬਾਅਦ ਡਿੱਗੀਆਂ ਹੋਈਆਂ ਬੱਲੀਆਂ ਨੇ, ਜਿਨ੍ਹਾਂ ਨੂੰ ਟਰੈਕਟਰ ਨਾਲ ਲਤੜ ਕੇ ਇਹਨਾਂ ਵਿੱਚੋਂ ਕਣਕ ਕੱਢੀ ਜਾਵੇਗੀ। ਇਹ ਕਣਕ ਉਸ ਪਰਿਵਾਰ ਦੀ ਹੈ ਜਿਸ ਦੀ ਕਿਸਾਨ ਹਰਦੀਪ ਸਿੰਘ ਸੇਖੋਂ ਮਦਦ ਕਰ ਰਿਹਾ ਹੈ। ਇਹ ਮਦਦ ਕਰਨੀ ਵੀ ਜ਼ਰੂਰੀ ਬਣਦੀ ਹੈ, ਕਿਉਂਕਿ ਲੋੜਵੰਦ ਵਿਅਕਤੀ ਅਗਰ ਕਣਕ ਦੀ ਮਸ਼ੀਨ ਚੱਲਣ ਤੋਂ ਬਾਅਦ ਜੋ ਖੇਤਾਂ ਵਿੱਚ ਬੱਲੀ ਡਿੱਗ ਪੈਂਦੀ ਹੈ, ਸਿਖਰ ਦੁਪਹਿਰੇ ਉਹ ਬੱਲੀਆਂ ਨੂੰ ਇਹ ਲੋੜਵੰਦ ਪਰਿਵਾਰ ਪਿਛਲੇ ਦਸ ਦਿਨਾਂ ਤੋਂ ਇਕੱਠਾ ਕਰਕੇ ਖਾਣ ਜੋਗੇ ਦਾਣੇ ਕਰ ਰਿਹਾ। ਇਸ ਲਈ ਇਹਨਾਂ ਨੂੰ ਰੋਕਿਆ ਨਾ ਕਰੋ, ਇਹ ਰੱਬ ਦੇ ਜੀਅ ਹੁੰਦੇ ਹਨ। ਕਣਕ ਦੀਆਂ ਡਿੱਗੀਆਂ ਹੋਈਆਂ ਬੱਲੀਆਂ ਨੂੰ ਖੇਤਾਂ ਵਿੱਚੋਂ ਸਿਖਰ ਦੁਪਹਿਰੇ ਕੜਾਕੇ ਦੀ ਧੁੱਪ ਵਿੱਚ ਚੁੱਕ ਕੇ ਦੋ ਢਾਈ ਕੁਆਂਟਲ, ਜ਼ਿਆਦਾ ਤੋਂ ਜ਼ਿਆਦਾ ਤਿੰਨ ਕੁਆਂਟਲ ਪਰਿਵਾਰ ਪੂਰੀ ਮਿਹਨਤ ਕੜਾਕੇ ਦੀ ਗਰਮੀ ਵਿੱਚ ਕਰਦਾ, ਤਾਂ ਜਾ ਕੇ ਕਿਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ। ਅਸੀਂ ਹਰਦੀਪ ਹਰਦੀਪ ਸਿੰਘ ਸੇਖੋਂ ਦੀ ਵੀ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਕਿ ਉਹਨਾਂ ਨੇ ਇਹਨਾਂ ਦੀਆਂ ਬੱਲਿਆਂ ਨੂੰ ਟਰੈਕਟਰ ਨਾਲ ਲਤੜਿਆ, ਤਾਂ ਜੋ ਕਣਕ ਨੂੰ ਇਹ ਲੋੜਵੰਦ ਪਰਿਵਾਰ ਹਵਾ ਦੇ ਵਿੱਚ, ਜਿਵੇਂ ਆਪਾਂ ਪੱਖਾ ਲਾ ਲੈਂਦੇ ਹਾਂ, ਬੱਠਲ ਦੇ ਵਿੱਚ ਕਣਕ ਨੂੰ ਪਾ ਕੇ ਪਰਿਵਾਰ ਇਹ ਦੋ ਢਾਈ ਕੁਆਂਟਲ ਕਣਕ ਇਕੱਠੀ ਕਰਕੇ ਲੈ ਜਾਵੇਗਾ। ਇਹ ਪਰਿਵਾਰ ਦੋਨੇ ਮੀਆਂ ਬੀਬੀ ਇਸ ਕਣਕ ਨੂੰ ਹਵਾ ਦੇ ਵਿੱਚ ਝਾੜ ਰਹੇ ਨੇ ਅਤੇ ਇਹ ਕਣਕ ਇਹਨਾਂ ਦੇ ਸਾਰਾ ਸਾਲ ਚੱਲੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ।